ਦਾ ਸਕੰਪਨ ਸਰ ਤਾਂ ਸਭ ਨੂੰ ਪਤਾ ਹੈ ਕਿ ਅੱਜ ਜਿਹੜਾ ਹਰ ਪੀੜਤਾਂ ਲਈ ਮੁਆਵਜ਼ਾ ਦੀ ਸ਼ੁਰੂਆਤ ਕੀਤੀ ਅਸੀਮ ਸਾਹਿਬ ਨੇ ਸਾਡੇ ਪੰਜਾਬ ਦੇ ਮਾਲ ਮੰਤਰੀ ਸਰਦਾਰ ਮੁੜਿਆ ਸਾਹਿਬ ਸਰਦਾਰ ਸਦੀਪ ਸਿੰਘ ਜੀ ਮੁੜਿਆ ਸਾਡੇ ਐਫਸੀਆਰ ਅੰਦਲਾਗ ਵਦਮਾ ਜੀ ਸਾਡੇ ਡੀਸੀ ਸਾਹਿਬ ਸਾਡੇ ਸਰੂਲ ਦੇ ਆਰਤੀ ਦੇ ਪ੍ਰਧਾਨ ਪਾਰਟੀ ਦੇ ਗੁਰਪ੍ਰਤਾਪ ਸੰਧੂ ਜੀ ਅਸੀਂ ਆਪਣੇ ਬਾਲਮੰਤੀ ਸਾਹਿਬ ਕੋ ਅਨੁਰਾਗ ਵਰਮਾ ਜੀ ਦੇ ਕੋਲੋਂ ਜਿੰਨਾ ਕੋਲੇ ਮਹਿਕਮਾ ਹੈ ਇਹ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦਾ ਜਿਹੜਾ ਮਾਨ ਸਰਕਾਰ ਕਿੱਦਾਂ ਮੰਨ ਰਹੀ ਆ ਪਹਿਲਾਂ ਮੰਤਰੀ ਸਾਹਿਬ ਦੱਸਣਗੇ ਫਿਰ ਅਨੁਰਾਗ ਜੀ ਦੱਸਣਗੇ ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਦੀਪ ਸਿੰਘ ਗੁੜਿਆ ਜੀ ਉਹ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜਾ ਫੰਕਸ਼ਨ ਹੋਇਆ ਜਿਹੜੇ ਸੀਐਮ ਸਾਹਿਬ ਆਏ ਅਜ ਨਾਲੇ ਉਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦੇਣਗੇ ਸੱਦਾ ਹਰਦੀਪ ਸਿੰਘ ਮੂੜੀਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਨਾਲ ਹਲਕਾ ਜੇ ਨਾਲਾ ਤੋਂ ਵਿਧਾਇਕ ਮੇਰੇ ਵੱਡੇ ਭਰਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਐਫਸੀਐਲ ਸਾਹਿਬ ਅਨਰਾਗ ਵਰਮਾ ਜੀ ਸਾਡੇ ਡੀਸੀ ਸਾਹਿਬ ਸਕਸੀ ਸ਼ਾਣੀ ਜੀ ਗੁਰਪ੍ਰਤਾਪ ਸੰਧੂ ਜੋ ਜਿਹਾਤੀ ਜਿਲ੍ਹਾ ਅਮਰਤਸਰ ਦੇ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਨੇ ਸੋ ਅੱਜ ਇੱਕ ਐਮਪੀਸੀਐਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਅੱਜ ਪੂਰੇ ਅੰਮ੍ਰਿਤਸਰ ਦੇ ਡਿਸਟ੍ਰਿਕਟ ਵੱਲੋਂ ਅਜ ਨਾਲਾ ਹਲਕੇ ਵੱਲੋਂ ਰਾਜਸਥਾਨੀ ਵੱਲੋਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਖੜਪੀਰਤ ਪਰਵਾਰਾਂ ਪਰਿਵਾਰਾਂ ਦੇ ਲਈ ਜੋ ਅੱਜ ਤੋਂ 32 ਦਿਨ ਪਹਿਲਾਂ 1 ਮਹੀਨਾ 2 ਦਿਨ ਪਹਿਲਾਂ ਪਿਛਲੀ 11 ਤਰੀਕ ਨੂੰ ਅਨਾਉਂਸ ਕੀਤਾ ਸੀ ਕਿ ਡੇਢ ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਗਦਾਵਰੀ ਕਰਕੇ ਜਿਹੜੇ ਖੜ ਪੀਰ ਪਰਿਵਾਰ ਹੈ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਚਾਹੇ ਘਰਾਂ ਦਾ ਨੁਕਸਾਨ ਹੋਇਆ ਜਿਹੜੇ ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਦਾ ਜਿਹੜਾ ਮੁਆਵਜ਼ਾ ਅਸੀਂ 1.5 ਮਹੀਨੇ ਦੇ ਪੈਸੇ ਦੇ ਅੰਦਰ ਅੰਦਰ ਉਹ ਦਵਾਵਾਂਗੇ ਸਵਾਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰ ਧੰਨਵਾਦ ਕਰਦੇ ਆਂ ਕਿ ਅੱਜ 32 ਦਿਨ ਹੋਏ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ ਅੱਜ ਹਲਕਾ ਜਨਾਲਾ ਤੋਂ ਜਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮਾਪਜਾ 5.7 ਕਰੋੜ ਰੁਪਏ ਜਿਹੜਾ ਅਸੀਂ ਅੱਜ ਉਹਨਾਂ ਦੇ ਚੁੱਕਿਆ ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਅਨਾਉਂਸ ਕਰਦੀਆਂ ਸੀ ਦਿੰਦੀਆਂ ਨਹੀਂ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਅਗੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਹੜਾ ਨਾ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ ਤੇ ਉਹ ਨਾਲ ਦੀ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਇਹੋ ਜਿਹੇ ਮੌਕੇ ਤੇ ਵੀ ਸਿਆਸਤ ਕੀਤੀ ਲੋਕਾਂ ਨੂੰ ਗੁੰਮਰਾਹ ਕੀਤਾ ਜਿਹੜੇ ਚੈੱਕ ਆਉਂਦੇ ਵੀ ਸੀ ਦੋ-ਦੋ ਸਾਲ ਬਾਅਦ ਕਿਸੇ ਨੂੰ 45 ਰੁਪਏ ਦਾ ਕਿਸੇ ਨੂੰ 70 ਰੁਪਏ ਦਾ ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ ਪੱਦਾ ਮਜ਼ਾਕ ਕੀਤਾ ਜਾਂਦਾ ਸੀ ਸਵਾਗਤ ਹੈ ਮੁੱਖ ਮੰਤਰੀ ਸਾਹਿਬ ਅਜ ਨਾਲੇ ਦੇ ਵਿੱਚ ਸ਼ੁਰੂਆਤ ਕਰਕੇਗੇ ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਰਦਾਵਰੀ ਦੀ ਸ਼ੁਰੂਆਤ ਕੀਤੀ ਸੀ ਐਲਾਨ ਕੀਤਾ ਸੀ 13 ਸਤੰਬਰ ਤੋਂ ਸਪੈਸ਼ਲ ਗਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਜੂਗੀ ਹੋ ਗਈ ਸੀ 12508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ ਸਾਡੇ ਪਟਵਾਰੀ ਸਾਹਿਬਾਨਾਂ ਦੁਆਰਾ ਕਨਗੋ ਦੁਆਰਾ ਜਿਹੜਾ ਇਹਦਾ ਮਾਪਜਲੀ ਮੁਲਾਕਨ ਮੁਕੰਮਲ ਕਰ ਲਿਆ ਗਿਆ ਵਾਹੀ ਜੋ ਜਿਹੜੀ ਰਕਮ ਏਕੜ ਜ਼ਮੀਨ ਹੈ 3 ਪੁਆਇੰਟ 50 ਲੱਖ ਏਕੜ ਵਾਹੀਯੋਗ ਜ਼ਮੀਨ ਨੂੰ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ। ਸੋ ਜਿਹੜੀ ਪ੍ਰਕਿਰਿਆ ਕੰਮਲ ਹੋ ਚੁੱਕੀ ਹੈ। ਸੋ ਮੇਰੇ ਨਾਲ ਅਸੀਰ ਸਾਹਿਬ ਬੈਠੇ ਨੇ। ਸੋ ਇਹਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਆ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ ਜਿਹਦੇ ਵਿੱਚ ਇਹ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ। ਇਹ 305 ਕਰੋੜ ਰੁਪਇਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ ਅਸੀਰ ਸਾਹਿਬ ਵੱਲੋਂ ਸਾਰੇ ਢੀਲੇ ਦੇ ਡਿਸੀਸ ਹੈਬਾਨਾਂ ਨੂੰ ਇਹਨਾਂ ਹਰਪੀਟ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਹਿਬਾਨ ਇਨਚਾਰਜ ਨੇ ਡਿਸਟ੍ਰਿਕਟ ਵਾਈਜ਼ ਹਲਕਾ ਇਨਚਾਰਜ ਸਹਿਬਾਨ ਐਮ ਐਲ ਏ ਸਹਿਬਾਨ ਕੱਲ ਤੋਂ ਯੋਦੀ ਸ਼ੁਰੂਆਤ ਕਰਨਗੇ ਪੂਰੇ ਪੰਜਾਬ ਦੇ ਵਿੱਚ ਹਰਪੀਟ ਪਰਿਵਾਰਾਂ ਨੂੰ ਜਿਹੜਾ ਬੰਦ ਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜਰੀਏ ਮੈਂ ਉਹਨਾਂ ਲੋਕਾਂ ਨੂੰ ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗ੍ਰਾਊਟਰੀ ਨਹੀਂ ਵੀ ਹੋਈ ਖਬਰਾਂ ਵਾਲੀ ਗੱਲ ਨੇ ਹਰ ਇੱਕ ਨੂੰ ਜਿਹਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ ਪਰ ਏਕੜ ਪਹਿਲੀ ਵਾਰੀ ਹੋਇਆ 70 75 ਸਾਲਾ ਚ ਕੀ ਪੂਰੇ ਦੇਸ਼ ਦੇ ਵਿੱਚ ਕਿ ਪਰ ਏਕੜ 20000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਨਾਂ ਪਰਿਵਾਰਾਂ ਨੂੰ ਜਿਹੜੀ مالی ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਪਹੁੰਚ ਦੇ ਦਿੱਤੀ ਗਈ ਹੈ ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਜਿਹਨਾਂ ਦੀ ਸਪੈਸ਼ਲ ਕਦਮਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕਾਨੂੰਗੋ ਆਏ ਹੋਣ ਪਿੰਡ 'ਚ ਨਾ ਹੋਣ ਉਹਨਾਂ ਨੂੰ ਵੀ ਜਾ ਕੇ ਦੁਬਾਰਾ ਅਫਸਰ ਸਰਬਾਨਾਂ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ ਠੇਕੇ ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਗੁੰਦੇ ਆ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਕਿ ਜਿਨ੍ਹਾਂ ਨੇ ਕਾਸਤਕਾਰ ਜਿਨ੍ਹਾਂ ਨੇ ਖੇਤੀ ਕੀਤੀ ਹੈ ਜਿਨ੍ਹਾਂ ਨੇ 20 ਵਗੈਰਾ ਲਈ ਕਣਕ ਵੀ ਦੀ ਸਪਰੇਆ ਪਾਈਆਂ ਜਿਨ੍ਹਾਂ ਨੇ ਫਸਲਾਂ ਦੇ ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ ਫਸਲ ਜਿਹੜੀ ਆ ਪੂਰੀ ਹੋਈ ਖਤਮ ਹੋਈ ਆ ਸੋ ਉਹ ਕਾਸਤਕਾਰ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਬੰਦਾ ਮੁਆਵਜ਼ਾ ਦਿੱਤਾ ਜਾਵੇਗਾ ਸੋ ਇਹਦੇ ਲਈ ਪੂਰਾ ਡਿਸੀਜ਼ਰ ਬੰਨ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨ ਨੂੰ ਪਤਾ ਹੁੰਦਾ ਮੋਤਵਰ ਬੰਦਿਆਂ ਨੂੰ ਪਤਾ ਹੁੰਦਾ ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸ੍ਰੀ ਮਾਨ ਜਿਹੜੇ ਕਹਿਣਗੇ ਕਿ ਜਿਹਨਾਂ ਖੇਤੀ ਦੇ ਜ਼ਮੀਨ ਲਈ ਉਹ ਹੀ ਆ ਉਹਨਾਂ ਨੂੰ ਬੰਦਾ ਮੌਜਾ ਮਿਲੇਗਾ ਸੋ ਅੱਜ ਮੈਂ ਡਿਟੇਲ ਦੇ ਵਿੱਚ 2 ਮਿੰਟ 80 ਸਾਬ ਤੁਹਾਨੂੰ ਸਾਰਾ ਦੱਸਣਗੇ ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਹਰ ਫੜੀ ਹੈ ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਤੇ ਹੁਣ ਵੀ ਤੁਸੀਂ ਸਾਰੇ ਇਸ ਸਪੀਚ ਆਇਓ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਲੋਕਾਂ ਨਾਲ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਸਰਕਾਰ ਹੈ ਇੱਕ ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ ਸਾਨੂੰ ਬਹੁਤ ਦੁੱਖ ਹੈ ਬਹੁਤ ਦਰਦ ਹੈ ਅਸੀਂ ਸਾਰਿਆਂ ਨੂੰ ਬੰਦਾ ਮੁਆਵਜ਼ਾ ਜ਼ਰੂਰ ਦੇਵਾਂਗੇ ਬਹੁਤ ਬਹੁਤ ਧੰਨਵਾਦ ਜੀ